ਸਤਿ ਸ਼੍ਰੀ ਅਕਾਲ ਜੀ ਨਮਸਤੇ ਆਦਾਬ ਅੱਜ ਮੈਂ ਆ ਤੁਹਾਡੀ ਦੋਸਤੇ ਹੋਸਟ ਐਚ ਕੇ ਗਰੇਵਲ ਸਵਾਗਤ ਕਰਦੀ ਹਾਂ ਤੁਹਾਡਾ ਪਿੰਡ ਆਸਟ੍ਰੇਲੀਆ ਦੇ ਵਿੱਚ ਜਿਵੇਂ ਕਿ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਤੁਹਾਨੂੰ ਰਿਕੁਐਸਟ ਕੀਤੀ ਸੀ ਕਿ ਦੱਸਿਓ ਜੇ ਤੁਹਾਡੇ ਕੋਈ ਸਵਾਲ ਨੇ ਕੋਈ ਤੁਹਾਨੂੰ ਇਸ਼ੂਸ ਨੇ ਜਾਂ ਤੁਸੀਂ ਕੁਝ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਰੀਅਲ ਏਸਟੇਟ ਦੇ ਰਿਗਾਰਡਿੰਗ ਤਾਂ ਸਾਨੂੰ ਸੰਪਰਕ ਕਰਿਆ ਕਰੋ ਤੇ ਦੇਖੋ ਅੱਜ ਕੀ ਸੰਜੋਗ ਬਣਿਆ ਕਿ ਸਾਡੇ ਨਾਲ ਜੁੜਿਆ ਸੰਦੀਪ ਕੁਮਾਰ ਜਿਨ੍ਹਾਂ ਦੇ ਬਹੁਤ ਸਵਾਲ ਨੇ ਰੀਅਲ ਏਸਟੇਟ ਨੂੰ ਲੈ ਕੇ ਪ੍ਰੋਪਰਟੀ ਮੈਨੇਜਮੈਂਟ ਨੂੰ ਲੈ ਕੇ ਇਨਵੈਸਟਮੈਂਟ ਨੂੰ ਲੈ ਕੇ ਤੇ ਅੱਜ ਆਪਾਂ ਉਹਨਾਂ ਨੂੰ ਉਹਨਾਂ ਦਾ ਸਵਾਗਤ ਕਰਦੇ ਆ ਆਪਣੇ ਸਟੂਡੀਓ ਦੇ ਵਿੱਚ ਸਸੇਕਾਲ ਅਚਕੇ ਗਰੇਵਾਲ ਜੀ ਸਸੇਕਾਲ ਸਾਰੇ ਮੇਰੇ ਆਪ ਬੈਨ ਭਾਈਓ ਕੋ ਜਿਵੇਂ ਕਿ ਅਚਕੇ ਗਰੇਵਾਲ ਨੇ ਕਿਹਾ ਜੀ ਮੇਰਾ ਨਾਮ ਸੰਦੀਪ ਕੁਮਾਰ ਹੈ ਤਾਂ ਮੇਰੇ ਕੁਝ ਕੁਐਸਚਨ ਹੈ ਪ੍ਰੋਪਰਟੀ ਸੇ ਰੀਅਲ ਏਸਟੇਟ ਸੇ ਰਿਲੇਟਡ ਸੋ ਸਭ ਤੋਂ ਪਹਿਲੇ ਮੈਂ ਬਤਾ ਦਉ ਮੇਰੀ ਮਦਰ ਟੰਗ ਹਰਿਆਣਵੀ ਹੈ ਜੀ ਮੈਂ ਟਰਾਈ ਕਰੂੰਗਾ ਪੰਜਾਬੀ ਮੇਂ ਕਨਵਰਸੇਸ਼ਨ ਕਰਨੇ ਕੇ ਅਚਕੇ ਗਰੇਵਾਲ ਕੇ ਸਾਥ ਤਾਂ ਪਲੀਜ਼ ਸਪੋਰਟ ਕਰਨਾ आ, तो मैं ट्राई करूँ जितने पंजाबी में बोल सकूँ बट यस तो जी हाँ जी ग्रहवाल जी कुछ मेरे क्वेश्चन है रियल स्टेट से प्रॉपर्टी इन्वेस्टमेंट प्रॉपर्टी से रिलेटेड तो पहले जैसे कि आप आप लोगों के भी कुछ क्वेश्चन होंगे भी इन्वेस्टमेंट प्रॉपर्टी अगर मेरे पास कोई इन्वेस्टमेंट प्रॉपर्टी है तो उसको मुझे रेंट पे कैसे देना चाहिए क्या प्रोसीजर है कि मतलब बहुत सारे बहुत सारे क्वेश्चन होते हैं हर बंदे के दिमाग में तो मैं भी मेरे दिमाग में भी कुछ ऐसे क्वेश्चन और मैं चाहता हूँ भी जो मेरे क्वेश्चनों के आंसर है वो आज के ग्रवाल जी आज मेरे इस एपिसोड के अंदर दें तो अग्रवाल जी मेरा पहला क्वेश्चन आपसे ही है जी मैंने अभी रिसेंटली एक इन्वेस्टमेंट प्रॉपर्टी खरीदी है तो मैं उसको रेंट पे देना चाहता हूँ तो अब मेरे दिमाग में कुछ सोल्यूशन ये आ रहे हैं कि मैं उस अपनी प्रॉपर्टी को सोशल मीडिया पे अपलोड करूँ दूसरा ये आ रहा है कम्युनिटी फॉर एग्जाम्पल गुरुद्वारा या किसी मंदिर मस्जिद में बैनर लगा के लगाऊँ तो मोस्ट ऑफली मैं सोच रहा हूँ कि मैं सोशल मीडिया पे अपलोड कर दो जो भी जिसको भी प्रॉपर्टी रेंट पे लेनी है तो मुझे डायरेक्टली कॉन्टेक्ट करे तो अग्रवाल जी ऐसा जीवे मैंने आप अपने इन्वेस्टमेंट प्रॉपर्टी सोशल मीडिया पे और कम्युनिटी सेंटर पे वहाँ पे अपलोड बैनर लगाए तो मुझे मेरे कुछ फ्रेंड मिले उन्होंने मुझे कंफ्यूज कर दिया भाई उनके साथ कुछ बैड एक्सपीरियंस हुआ आ, इस इस चीज़ से रिलेटेड तो आप मुझे थोड़ा इसके वे डिटेल में बताओगे भाई इसके क्या मतलब ਜੇ ਇੱਕ ਏਜੰਟ ਮੈਨੇਜਮੈਂਟ ਏਜੰਟ ਵੀ ਹੁੰਦਾ ਹੈ ਜੋ ਇਸ ਚੀਜ਼ ਨੂੰ ਮੈਨੇਜ ਕਰਦਾ ਹੈ। ਜੀ। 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 ਜ ਕਿਉਂ ਨਹੀਂ ਹਾਇਰ ਕਰਨਾ ਚਾਹੁੰਦੇ ਇਹ ਚੀਜ਼ਾਂ ਤੁਹਾਨੂੰ ਜਿਹੜੀ ਲੱਗਦੀ ਆ ਜੇ ਮੈਨੂੰ ਵੱਡੀ ਗੱਲ ਪੁੱਛੋ ਦਾ ਜਿਹੜੇ ਜੋ ਕਮਿਸ਼ਨ ਹੁੰਦੀ ਆ ਕਿਉਂਕਿ ਮੇਰੇ ਮੇਰੇ ਫਰੈਂਡ ਨੇ ਦੱਸਿਆ ਬੜੇ ਜ਼ਿਆਦਾ ਅਮਾਉਂਟ ਚਾਰਜ ਕਰ ਦਿੰਦੇ ਨੇ ਉਹ ਤੇ ਦੂਜੀ ਗੱਲ ਤੁਹਾਨੂੰ ਪੇਪਰ ਵਰਕ ਬਹੁਤ ਸਾਰੀਆਂ ਚੀਜ਼ਾਂ ਆ ਇਸ ਕਰਕੇ ਮੈਂ ਸੋਚਿਆ ਮੈਂ ਡਾਇਰੈਕਟ ਲਿਕਾ ਤੋਂ ਨਾ ਰੈਂਟ ਰੈਂਟ ਲੈਣਾ ਉਹਨਾਂ ਨਾਲ ਹੀ ਕੰਟੈਕਟ ਕਰਾਂ ਤਾਂ ਸਿੱਧਾ ਮਤਲਬ ਕਨਵਰਸੇਸ਼ਨ ਈਜ਼ੀ ਹੋ ਜਾਣੀ ਹੈ ਤਾਂ ਇਸ ਕਰਕੇ ਮੈਂ ਸੋਚਿਆ ਜੀ ਹੁਣ ਤੁਹਾਡੇ ਹੀ ਜਵਾਬ ਚੋਂ ਮੈਂ ਜਵਾਬ ਦਿੰਨੇ ਆ ਤੁਸੀਂ ਮੈਨੂੰ ਕਿਹਾ ਕਿ ਪੇਪਰ ਵਰਕ ਬਹੁਤ ਹੁੰਦਾ ਜੀ ਜਦੋਂ ਆਪਾਂ ਪ੍ਰੋਪਰਟੀ ਕੋਈ ਵੀ ਲਿਸਟ ਕਰਦੇ ਆ ਚਾਹੇ ਉਹ ਰੈਂਟਲ ਵਾਸਤੇ ਆ ਸੇਲਸ ਆ ਪੇਪਰ ਵਰਕ ਬਹੁਤ ਇਨਵੋਲਵ ਹੁੰਦਾ ਇਸੇ ਲਈ ਜਿਵੇਂ ਸਾਡੇ ਕੋਲ ਲਾਇਸੈਂਸ ਹੁੰਦੇ ਆ ਜਾਂ ਡਿਗਰੀ ਜਿਹੜੀਆਂ ਸਾਡੀਆਂ ਇਸੇ ਕੰਮ ਆਉਂਦੀਆਂ ਤਾਂ ਹੁਣ ਆਪਾਂ ਜੇ ਰੈਂਟਲ ਦੀ ਗੱਲ ਕਰੀਏ ਇਨਵੈਸਟਮੈਂਟ ਪ੍ਰੋਪਰਟੀ ਆ ਤੁਹਾਡੀ ਹਨ ਤੁਸੀਂ ਸੋਸ਼ਲ ਮੀਡੀਆ ਤੇ ਪਾਈ ਐਜ਼ ਅ ਏਜੰਟ ਅਸੀਂ ਵੀ ਪਾਵਾਂਗੇ ਸੋਸ਼ਲ ਮੀਡੀਆ ਤੇ 노 ਡਾਊਟ ਬਹੁਤ ਬਟ ਤੁਸੀਂ ਇਹ ਲਗਾਓ ਕਿ ਜਿਹੜਾ ਪ੍ਰਾਪਰਟੀ ਮੈਨੇਜਮੈਂਟ ਸਰਵਿਸ ਹੁੰਦੀ ਆ ਉਹ ਇੱਕ ਤਰੀਕੇ ਨਾਲ ਫਿਲਟਰ ਪ੍ਰੋਸੈਸ ਕਰਦੀ ਆ ਥੋੜੇ ਬੰਦਿਆਂ ਦਾ ਅਸੀਂ ਬੈਕਗ੍ਰਾਉਂਡ ਚੈੱਕ ਕਰਨਾ ਉਹਨਾਂ ਦੀ ਕੀ ਰੈਂਟਲ ਹਿਸਟਰੀ ਰਹੀ ਆ ਉਹਨਾਂ ਦੀ এমਪਲੋਇਮੈਂਟ ਬਾਰੇ ਚੈੱਕ ਕਰਨਾ ਹੈ ਕਿ ਰੈਫਰੈਂਸਿਸ ਉਹਨਾਂ ਦੀ ਚੈੱਕ ਕਰਨੀਆਂ ਪ੍ਰੋਪਰ ਅੱਜ ਕੱਲ ਤਾਂ ਇਹ ਵੀ ਚੱਲਦਾ ਮੈਂ ਤੁਹਾਨੂੰ ਦੱਸਿਆ ਕਿ ਫੇਕ ਪੇ ਸਲਿਪਸ ਵੀ ਬਣਾ ਦਿੰਦੇ ਆ ਠੀਕ ਹੈ ਜੀ ਠੀਕ ਹੈ ਇਦਾਂ ਨਹੀਂ ਕਿ ਸਾਨੂੰ ਸਾਨੂੰ ਪਤਾ ਲੱਗ ਜਾਂਦਾ ਤੁਹਾਨੂੰ ਪਤਾ ਨਹੀਂ ਲੱਗਣਾ ਸਾਡੇ ਨਾਲ ਵੀ ਹੁੰਦਾ ਨਹੀਂ ਪਤਾ ਹੁੰਦਾ ਬਟ ਸਾਡੀ ਜਿਹੜੀ ਚੈਕਿੰਗ ਹੁੰਦੀ ਆ ਉਹ ਇੰਨੀ ਡੀਟੇਲ ਦੇ ਵਿੱਚ ਹੁੰਦੀ ਆ ਕਿ ਅਸੀਂ ਹਰ ਇੱਕ ਚੀਜ਼ ਚੈੱਕ ਕਰਕੇ ਉਹਨਾਂ ਦਾ ਦੰਨੇ ਆ ਜੀ ਠੀਕ ਹੈ ਤੇ ਹੁਣ ਜਦੋਂ ਆਪਾਂ ਗੱਲ ਕਰਦੇ ਆ ਕਿ ਤੁਹਾਡੇ ਦੋਸਤ ਦਾ ਬੈਡ ਐਕਸਪੀਰੀਅੰਸ ਰਿਹਾ ਉਹਦਾ ਰੀਜ਼ਨ ਇਹ ਕੀ ਹੁੰਦਾ ਹੁਣ ਤੁਸੀਂ ਸੋਸ਼ਲ ਮੀਡੀਆ ਤੇ ਪਾਤੀ ਆਪਣੀ ਲਿਸਟ ਹਨਾ ਤੁਹਾਨੂੰ ਰੈਂਟ ਵਾਸਤੇ ਕੋਈ ਲੱਭ ਗਿਆ ਜੀ ਤੁਸੀਂ ਉਹਨਾਂ ਨੂੰ ਇੱਕ ਵਾਰ ਮਿਲੋਗੇ ਤੁਸੀਂ ਰੈਂਟ ਦੇਤਾ ਪਹਿਲੀ ਗੱਲ ਤੁਸੀਂ ਪੇਪਰ ਵਰਕ ਦਾ ਆਪ ਹੀ ਕਹਿ ਕੇ ਹਟਿਓ ਕਿ ਪੇਪਰ ਵਰਕ ਨੂੰ ਅਵੋਇਡ ਕਰਨਾ ਚਾਹੁੰਦੇ ਆਂ ਜਿੰਨਾ ਕਹਾਦਾ ਹਨਾ ਹਾਂਜੀ ਹੁਣ ਤੁਸੀਂ ਆਪਣੀ ਇੰਨੀ ਮਹਿੰਗੀ ਲੱਖਾਂ ਦੀ ਪ੍ਰਾਪਰਟੀ ਕਿਸੇ ਨੂੰ ਰਹਿਣ ਵਾਸਤੇ ਦੇ ਰਹੇ ਹੋ ਠੀਕ ਆ ਉਹਦੇ ਲਈ ਲੀਗਲ ਪੇਪਰ ਵਰਕ ਹੋਣਾ ਬਹੁਤ ਜ਼ਰੂਰੀ ਹੈ ਤੁਹਾਡੀ ਇੱਕ ਛੋਟੀ ਜੀ ਗਲਤੀ ਤੁਹਾਨੂੰ ਬਹੁਤ ਵੱਡਾ ਲਾਸ ਕਰਵਾ ਸਕਦੀ ਹੈ ਠੀਕ ਹੈ ਜੀ ਪਹਿਲਾ ਤਾਂ ਤੁਹਾਡਾ ਇਹੀ ਆਨਸਰ ਹੋ ਗਿਆ ਦੂਜੀ ਗੱਲ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਰੈਫਰੈਂਸ ਚੈੱਕ ਜਦੋਂ ਆਪਾਂ ਪ੍ਰੋਪਰ ਚੈੱਕ ਕਰਕੇ ਦਵਾਂਗੇ ਆਪਣੇ ਕੋਲ ਲੀਗਲ ਡਾਕੂਮੈਂਟਸ ਹੋਣਗੇ ਆਪਣੇ ਕੋਲ ਪ੍ਰੋਪਰ ਰਾਈਟਸ ਹੁੰਦੇ ਆ ਜਿਵੇਂ ਸਾਨੂੰ ਇਹ ਪਤਾ ਹੁੰਦਾ ਕਿ ਟੈਨੈਂਟਸ ਦੇ ਕੀ ਰਾਈਟਸ ਆ ਜੀ ਲੈਂਡਲੋਰਡ ਦੇ ਕੀ ਰਾਈਟਸ ਆ ਤੇ ਉਹ ਪ੍ਰਾਪਰਟੀ ਮੈਨੇਜਮੈਂਟ ਨੂੰ ਥੋੜਾ ਅਲੱਗ ਕਰ ਦਿੰਦੀ ਆ ਜੀ ਬੀਇੰਗ ਅ ਓਨਰ ਤੇ ਜਿਹੜੇ ਪ੍ਰਾਪਰਟੀ ਮੈਨੇਜਰਸ ਨੇ ਮੇਰਾ ਨੈਕਸਟ ਕੁਐਸਚਨ ਇਹ ਹੈ ਜਿਸ ਇਨਸਪੈਕਸ਼ਨ ਰਿਲੇਟਡ ਜਿਵੇਂ ਮੇਰਾ ਫਰੈਂਡ ਉਸਕਾ ਨਾਮ ਮਨੇ मीडिया पे नहीं बताना जाता नहीं, नहीं। तो उसने जैसे वो अपने रेंट वालों से इंस्पेक्शन हाँ। के लिए बोलता था फोन करने के लिए वो बोलते जी आज आप आज बिजी हैं कल बिजी हैं परसों हाँ। बिजी हैं नहीं मिल सकते ये वो तो इंस्पेक्शन में एक एजेंट कैसे हेल्प करता है फॉर एग्जांपल मेंटेनेंस के पॉइंट पे संजय देखो एक ਇੱਕ ਸਾਡੀ ਐਂਟਰੀ ਇਨਸਪੈਕਸ਼ਨ ਹੁੰਦੀ ਹੈ ਜਦੋਂ ਤੁਹਾਡੀ ਪ੍ਰਾਪਰਟੀ ਅਸੀਂ ਰੈਂਟ ਲਈ ਕਿਸੇ ਨੂੰ ਦੰਨਿਆ ਚਾਬੀਆਂ ਦੇਣ ਤੋਂ ਪਹਿਲਾਂ ਇੱਕ ਐਂਟਰੀ ਇਨਸਪੈਕਸ਼ਨ ਹੁੰਦੀ ਹੈ ਐਂਟਰੀ ਇਨਸਪੈਕਸ਼ਨ ਦੇ ਵਿੱਚ ਪ੍ਰਾਪਰਟੀ ਦੀਆਂ ਫੋਟੋਜ਼ ਹੁੰਦੀਆਂ ਨੇ ਸਾਰਾ ਕੁਝ ਚੈੱਕ ਕੀਤਾ ਜਾਂਦਾ ਕਿ ਪ੍ਰਾਪਰਟੀ ਕਿਸ ਹਾਲਤ ਚ ਆ ਉਹਦੀ ਇੱਕ ਪ੍ਰੋਪਰ ਰਿਪੋਰਟ ਬਣਾ ਕੇ ਟੈਨੈਂਟਸ ਨੂੰ ਪਲੱਸ ਲੈਂਡਲੋਰ ਦੋਨਾਂ ਕੋਲ ਹੁੰਦੀ ਆ ਅੱਜ ਕੱਲ ਤਾਂ ਐਪ ਪਹਿਲਾਂ ਪੇਪਰ ਵਰਕ ਹੁੰਦਾ ਸੀਗਾ ਪੇਪਰਸ ਦੇ ਵਿੱਚ ਹੁੰਦੀ ਸੀ ਹੁਣ ਐਪਸ ਦੇ ਵਿੱਚ ਬਹੁਤ ਈਜ਼ੀ ਹੋ ਗਿਆ ਕਿ ਐਪ ਦੇ ਵਿੱਚ ਉਹ ਕਰਕੇ ਜਿਹਨੂੰ ਕਿ ਲੈਂਡਲੋਰ ਵੀ ਐਕਸੈਸ ਕਰ ਸਕਦਾ ਤੇ ਟੈਨੈਂਟ ਵੀ ਠੀਕ ਆ ਪਹਿਲਾਂ ਐਂਟਰੀ ਇਨਸਪੈਕਸ਼ਨ ਹੁੰਦੀ ਆ ਉਸ ਤੋਂ ਬਾਅਦ ਕੀਜ਼ ਦਿੱਤੀਆਂ ਜਾਂਦੀਆਂ ਨੇ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਠੀਕ ਆ ਇਕਾ ਇਨਸਪੈਕਸ਼ਨ ਦੂਜੀ ਇਨਸਪੈਕਸ਼ਨ ਹੁੰਦੀ ਆ ਰੂਟੀਨ ਇਨਸਪੈਕਸ਼ਨ ਰੂਟੀਨ ਇਨਸਪੈਕਸ਼ਨ ਤਿੰਨ ਮਹੀਨੇ ਬਾਅਦ ਹੁੰਦੇ ਹਰ ਤਿੰਨ ਮਹੀਨੇ 'ਚ ਅਸੀਂ ਕਰਦੇ ਆ ਤੇ ਨਾਰਮਲੀ ਅਸੀਂ 13 ਵੀਕ ਕਰਦੇ ਆ ਏਵਰੀ 13 ਵੀਕ ਸਾਡੀ ਜਿਹੜੀ ਹੁੰਦੀ ਆ ਰੂਟੀਨ ਇਨਸਪੈਕਸ਼ਨ ਰੂਟੀਨ ਇਨਸਪੈਕਸ਼ਨ 'ਚ ਅਸੀਂ ਕੀ ਚੈੱਕ ਕਰਨਾ ਹੁੰਦਾ ਪ੍ਰੋਪਰਟੀ ਦੀ ਕੰਡੀਸ਼ਨ ਕਿਵੇਂ ਆ ਕੋਈ ਭੰਨ ਤੋੜਤਾ ਨਹੀਂ ਟੈਂਟ ਕਿਵੇਂ ਰਹਿ ਰਿਹਾ ਹੈ ਨਾ ਸਾਰਾ ਕੁਝ ਚੈੱਕ ਕਰਨਾ ਉਹ ਰੂਟੀਨ ਇਨਸਪੈਕਸ਼ਨ ਜਿਵੇਂ ਹੁਣ ਤੁਸੀਂ ਕਹੇ ਕਿ ਉਹ ਫੋਨ ਕਾਲ ਕਰਦੇ ਸੀ ਟੈਂਟ ਕਹਿੰਦੇ ਸੀ ਅਸੀਂ ਨਹੀਂ ਹਾਂ ਮਿਲ ਨਹੀਂ ਸਕਦੇ ਇਹ ਬਿਲਕੁਲ ਨਾਰਮਲੀ ਕੀ ਹੁੰਦਾ ਐਸ ਅ ਪ੍ਰੋਪਰਟੀ ਮੈਨੇਜਰ ਅਸੀਂ ਟੈਨੈਂਟ ਨੂੰ ਇਨਫਾਰਮ ਕਰਨਾ ਹੈ ਕਿ ਇਹ ਵਾਲੇ ਵੀਕ ਚ ਤੁਹਾਡੀ ਇੰਨੇ ਵਜੇ ਅਸੀਂ ਇਨਸਪੈਕਸ਼ਨ ਲਈ ਆਵਾਂਗੇ ਸਾਨੂੰ ਟਾਈਮ ਦੱਸੋ ਕਿਹੜਾ ਤੁਹਾਨੂੰ ਸੂਟ ਕਰਦਾ ਠੀਕ ਹੈ ਉਹਦੇ ਵਿੱਚ ਇਹ ਵੀ ਮੈਂਸ਼ਨ ਹੁੰਦਾ ਕਿ ਇਨ ਕੇਸ ਯੂ ਆਰ ਨਾਟ ਪ੍ਰੈਜ਼ੈਂਟ ਵੀ ਡੂ ਹੈਵ ਅ ਸਪੇਅਰ ਕੀ ਜਿਸ ਦੇ ਵਿੱਚ ਅਸੀਂ ਜਾ ਕੇ ਚੈੱਕ ਕਰ ਸਕਦੇ ਹਾਂ ਠੀਕ ਹੈ ਤੇ ਉਹ ਟੈਨੈਂਟ ਦੀ ਟੈਨੈਂਟ ਨੂੰ ਇਨਫਾਰਮ ਕਰਕੇ ਪਹਿਲਾਂ ਹੀ ਇਨਫਾਰਮ ਕੀਤਾ ਜਾਂਦਾ ਟਾਈਮ ਤੋਂ ਤਾਂ ਕਿ ਉਹ ਆਪਣਾ ਕੁਝ ਨਾ ਕੁਝ ਕਰਕੇ ਆਪਣੀ ਅਵੇਲੇਬਿਲਟੀ ਬਣਾ ਲੈਣ ਜੀ ਤੇ ਉਹਦੇ ਨਾਲ ਰੂਟੀਨ ਇਨਸਪੈਕਸ਼ਨ ਹੁੰਦੀ ਹੈ ਤੇ ਉਹਦੀ ਵੀ ਫਿਰ ਰਿਪੋਰਟ ਪ੍ਰੋਪਰ ਸਾਡੇ ਕੋਲ ਸਾਰਾ ਸਿਪ ਪ੍ਰੋਪਰ ਪੇਪਰ ਵਰਕ ਰੱਖਦੇ ਆਂ ਕਿ ਰੂਟੀਨ ਇਨਸਪੈਕਸ਼ਨ ਦੇ ਵਿੱਚ ਕੀ ਕੀ ਚੇਂਜਸ ਹੋਏ ਪ੍ਰੋਪਰਟੀ ਸਭ ਕੁਝ ਓਦਾਂ ਠੀਕ ਹਾਲਾਚ ਆਏਗਾ ਕਿ ਨਹੀਂ ਤਾਂ ਜਿਵੇਂ ਤੁਸੀਂ ਇਨਸਪੈਕਸ਼ਨ ਡਨ ਕਰ ਲੈਂਦੇ ਤੁਸੀਂ ਜੋ ਪ੍ਰੋਪਰਟੀ ਦਾ ਓਨਰ ਨੂੰ ਅਪਡੇਟ ਕਰਦੇ ਹੋ ਵੀ ਫੋਟੋ ਪੇਜ ਸੈਂਡ ਕਰਦੇ ਹੋ ਤੁਸੀਂ ਸਭ ਕੁਝ ਹੁੰਦਾ ਹੈ ਦੇਖੋ ਜੇ ਕੋਈ ਇਦਾਂ ਦੀ ਚੀਜ਼ ਹੈ ਮੇਨਟੇਨੈਂਸ ਵਾਲੀ ਹੈ ਜਾਂ ਕੁਝ ਉਹ ਚੀਜ਼ ਦਾ ਵੀ ਸਾਰਾ ਬਟ ਗੱਲ ਓਹੀ ਹੁੰਦੀ ਹੈ ਕਿ ਇਹ ਵੀ ਨਹੀਂ ਕਿ ਹਰ ਟਾਈਮ ਅਸੀਂ ਲੈਂਡਲੋਰ ਨੂੰ ਫੋਨ ਕਰਕੇ ਕਿਉਂਕਿ ਫਿਰ ਤਾਂ ਉਹਨਾਂ ਨੂੰ ਤੰਗ ਕਰਨ ਵਾਲੀ ਗੱਲ ਹੋ ਜਾਂਦੀ ਹੈ ਬਟ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅੱਜਕੱਲ ਤਾਂ ਐਪਸ ਆ ਗਏ ਆ ਉਹਦੇ ਵਿੱਚੋਂ ਰਿਕੁਐਸਟ ਈਮੇਲ ਜਾਂਦੀ ਹੈ ਲੈਂਡਲੋਰ ਨੂੰ ਵੀ ਕੀ ਕੀ ਹੋ ਰਿਹਾ ਬਾਕੀ ਜੇ ਕੋਈ ਇਦਾਂ ਦੀ ਹੈਗੀ ਆ ਗੱਲ ਜਿਹੜੀ ਫੋਨ ਤੇ ਦੱਸਣ ਵਾਲੀ ਆ ਜਾਂ ਕੁਝ ਉਸ ਟਾਈਮ

ਤੋ ਇਸ ਪੁਆਇੰਟ ਮੇ ਜੇ ਜੈਸੇ ਮੰਨ ਕੇ ਚਲੋ ਆ ਜੋ ਰੈਂਟ ਤੇ ਰਹਿ ਰਹੇ ਉਹਨਾਂ ਨੇ ਪ੍ਰੋਪਰਟੀ ਕੋ ਡੈਮੇਜ ਕਰ ਦਿਆ ਤੋ ਇਸ ਮੇ ਏਜੰਟ ਕੀ ਕਿਆ ਰਿਸਪੋਨਸੀਬਿਲਟੀ ਹੁੰਦੀ ਹੈ ਔਰ ਓਨਰ ਕੀ ਕਿਆ ਰਿਸਪੋਨਸੀਬਿਲਟੀ ਹੁੰਦੀ ਹੈ ਜੀ ਦੇਖੋ ਪਹਿਲੇ ਪਹਿਲਾਂ ਤਾਂ ਸਭ ਤੋਂ ਜਦੋਂ ਆਪਾਂ ਪ੍ਰੋਪਰਟੀ ਲਿਸਟ ਕਰਦੇ ਆ ਸਭ ਤੋਂ ਪਹਿਲੀ ਚੀਜ਼ ਦੱਸਣੀ ਇੱਕ ਬੌਂਡ ਹੁੰਦਾ ਹੈ ਜੀ ਜੇ ਤਾਂ ਤੁਹਾਡਾ ਰੈਂਟ 850 ਤੋਂ ਘਟਾ ਓਕੇ ਫਿਰ 4 ਵੀਕ ਦਾ ਹੁੰਦਾ ਜੀ ਠੀਕ ਹੈ ਤੇ ਜੇ ਤੁਹਾਡਾ ਰੈਂਟ 850 ਤੋਂ ਜ਼ਿਆਦਾ ਫਿਰ 6 ਵੀਕ ਦਾ ਬੌਂਡ ਲੈਣੇ ਆ। ਉਹ ਜਿਹੜਾ ਤੁਹਾਡਾ ਬੌਂਡ ਹੁੰਦਾ ਉਹ ਸੀਬੀਐਸ ਕੋਲ ਲਾਂਚ ਹੁੰਦਾ ਹੈ। ਉਹ ਇੱਕ ਤਰੀਕੇ ਨਾਲ ਸਿਕਿਉਰ ਪਿਆ ਰਹਿੰਦਾ ਜਿਹੜਾ ਉਹ 4 ਵੀਕ ਦਾ ਰੈਂਟ ਜਾਂ 6 ਵੀਕ ਡਿਪੈਂਡ ਕਰਦਾ ਰੈਂਟ ਦੇ ਉੱਤੇ ਆਪਾਂ ਨਾਰਮਲੀ 850 ਤੋਂ ਘੱਟ ਹੁੰਦਾ ਤਾਂ ਆਪਾਂ ਲੱਗ ਜੇ 4 ਵੀਕ ਦਾ ਜਿਹੜਾ ਰੈਂਟ ਹੁੰਦਾ ਉਹ ਇੱਕ ਸੀਬੀਐਸ ਇੱਕ ਫਾਰਮ ਆ ਜਿਹੜੀ ਕਿ ਓਵਰਆਲ ਚੈੱਕ ਸਾਰਾ ਦੇਖਦੀ ਆ ਨਾ ਕੰਜ਼ਿਊਮਰ ਬਿਜ਼ਨਸ ਸਰਵਿਸਿਜ਼ ਸੁਣਿਆ ਹੋਣਾ। ਜੀ ਉਹਨਾਂ ਦੇ ਕੋਲ ਹੋਲਡ ਕੀਤਾ ਹੁੰਦਾ ਤੁਹਾਡਾ ਬੌਂਡ। ਜੀ ਠੀਕ ਹੈ ਤੇ ਉਹ ਇੱਕ ਇਕੋ ਸਿਕਿਉਰਿਟੀ ਹੋ ਗਈ। ਦੂਜਾ 2 ਵੀਕ ਐਡਵਾਂਸ ਰੈਂਟ ਜਦੋਂ ਕੁਝ ਟੈਨੈਂਟ ਨੇ ਡੈਮੇਜ ਕਰਤਾ ਤੇ ਸਾਨੂੰ ਇਨਫੋਰਮ ਕਰਤਾ ਜਾਂ ਫਿਰ ਅਸੀਂ ਦੇਖ ਲੈ ਪਤਾ ਲੱਗ ਗਿਆ ਪਹਿਲਾ ਆਪਣਾ ਜਾਂਦਾ ਕਿ ਉਹ ਇਸ਼ੂ ਨੂੰ ਅਡਰੈਸ ਕਰਨਾ ਜੀ ਠੀਕ ਹੈ ਜੇ ਟੈਨੈਂਟ ਨਹੀਂ ਮੰਨਦੇ ਜਾਂ ਕੁਝ ਅੱਗੇ ਇਦਾਂ ਦੇ ਕੋਈ ਆਂਦੀ ਆ ਪ੍ਰੋਬਲਮ ਤਾਂ ਆਪਣੇ ਕੋਲ ਇਹ ਐਜ਼ ਅ ਪ੍ਰੋਪਰਟੀ ਮੈਨੇਜਰ ਆਪਣੇ ਕੋਲ ਬੌਂਡ ਪਿਆ ਹੁੰਦਾ 2 ਵੀਕਸ ਦਾ ਰੈਂਟ ਆ ਤੇ ਆਪਣੇ ਕੋਲ ਜੇ ਜੇ ਕੱਲ ਨੂੰ ਫਿਰ ਵੀ ਉਹ ਨਹੀਂ ਮੰਨਦੇ ਤਾਂ ਲੀਗਲ ਸੈਕਟ ਕੋਲ ਆਪਣੇ ਕੋਲ ਹੁੰਦੀ ਹੈ ਉੱਥੇ ਐਪਲੀਕੇਸ਼ਨ ਲੱਗਦੀ ਆ ਤੇ ਜਦੋਂ ਸਾਡੇ ਕੋਲ ਪ੍ਰੋਪਰ ਪੇਪਰ ਵਰਕ ਹੋਊਗਾ ਸਾਡੀ ਰੂਟੀਨ ਇਨਸਪੈਕਸ਼ਨਸ ਹੋ ਗਈਆਂ ਉਹ ਸਾਰੀ ਰਿਪੋਰਟ ਪਈ ਆਉਂਦੀਆਂ ਨੇ ਉਹਨਾਂ ਦੇ ਆਧਾਰ ਦੇ ਅਬ ਅਸੀਂ ਲੈਂਡਲੋਰਡ ਦੇ ਲਈ ਖੜਦੇ ਆ ਕਿ ਆਹ ਪ੍ਰੋਬਲਮ ਹੋਈ ਸੀ ਤੇ ਉਸ ਦੇ ਅਕੋਰਡਿੰਗ ਉਹਨਾਂ ਦਾ ਸਾਰਾ ਜਿਹੜਾ ਖਰਚਾ ਉਹਨਾਂ ਨੂੰ ਦਿੱਤਾ ਜਾਂਦਾ ਜੀ ਕੁਐਸਚਨ ਮੇਰੇ ਦਿਮਾਗ ਵਿੱਚ ਅਭੀ ਆਇਆ ਫੋਰ ਐਗਜ਼ਾਮਪਲ ਅਸੀਂ 4000 ਡਾਲਰ ਦਾ ਬੌਂਡ ਸਬਮਿਟ ਕਰਾਇਆ ਰਿਹਾ ਠੀਕ ਹੈ ਤੇ ਪ੍ਰੋਪਰਟੀ ਦਾ ਮੇਜ ਹੋ ਗਿਆ ਜੇ 10000 ਡਾਲਰ ਦਾ ਤਾਂ ਜੋ 6000 ਡਾਲਰ ਦਾ ਮਾਈਨਸ ਹੈ ਲੌਸ ਆ ਉਹ ਕਿਵੇਂ ਕਵਰ ਕਰੋ ਤੁਸੀਂ ਲੀਗਲ ਐਕਸ਼ਨ ਲਓਗੇ ਹਾਂਜੀ ਉਹੀ ਮੈਂ ਤੁਹਾਨੂੰ ਦੱਸ ਗਿਆ ਟਿਆ ਉਹਦੇ ਲਈ ਲੀਗਲ ਐਕਸ਼ਨ ਹੁੰਦਾ ਸੈਕੰਡ ਪਹਿਲਾ ਆਪਣਾ ਹੁੰਦਾ ਕਿ ਸਾਡੀ ਮੇਨ ਕੰਮ ਸਾਡਾ 네ਗੋਸ਼ੀਏਸ਼ਨ ਹੁੰਦਾ ਚਾਹੇ ਸੇਲਿੰਗ ਹੋਵੇ ਚਾਹੇ ਰੈਂਟਿੰਗ ਹੋਵੇ ਹਨਾ ਆਪਾਂ 네ਗੋਸ਼ੀਏਟ ਕਰਨਾ ਹੈ ਲੈਂਡਲੋਰਡ ਦੇ ਵਿੱਚ ਤੇ ਟੈਨੈਂਟ ਦੇ ਵਿੱਚ ਜੇ ਕਈ ਬਹੁਤ ਰੇਅਰ ਕੇਸਿਸ ਹੁੰਦੇ ਆ ਕਿ ਜਿਹਦੇ ਵਿੱਚ ਇਦਾਂ ਦੇ ਇਸ਼ੂ ਆਉਂਦੇ ਆ ਤੇ ਜੇ ਇਦਾਂ ਦਾ ਕੋਈ ਇਸ਼ੂ ਹੁੰਦਾ ਤਾਂ ਆਪਾਂ ਲੀਗਲੀ ਜਾਂਦੇ ਆ ਫਿਰ ਸੈਕੰਡ ਦੇ ਥਰੂ ਤੇ ਉਹਦੇ ਥਰੂ ਫਿਰ ਸਾਰਾ ਪ੍ਰੋਸੈਸ ਚੱਲਦਾ ਹੈ ਹਾਂਜੀ ਤਾਂ ਜਿਵੇਂ ਆਪ ਬ तो आपको क्या बेनिफिट होता है एक ओनर के साथ प्रॉपर्टी ओनर के साथ कोऑर्डिनेट करने का एक रेंटल जो उस घर में रह रहा है तो आपको मतलब आप कमीशन पे काम करते हो आई नो इज कॉन्फिडेंशियल थिंग बट अगर आप थोड़ा बहुत इस चीज को हाईलाइट करोगे जो अगेन फ्यूचर में मेरे साथी भाई बहन जो भी प्रॉपर्टी इन्वेस्टमेंट uh, की सोच रहे हैं और वो अगे रेंटल पे देने की सोच रहे हैं तो उनको ये पॉइंट का पता होना चाहिए भी इट्स ऑलवेज बेटर टू गो विद एजेंट रैदर देन डायरेक्टली गोइंग विद द रेंटल पर्सन यू नो हु गोना કે યો હોમ ફોર નેક્સ્ટ વન ઓર ટુ યર્સ તો આપકા ક્યા મતલબ કે કેસે કેસે કામ કરતે હોગી देखो પહેલે તો ਜਿਵੇਂ ਤੁਸੀਂ ਕਿਹਾ ਕਿ ਤੁਸੀਂ ਤੁਹਾਨੂੰ ਐਸ ਅ ਪ੍ਰੋਪਰਟੀ ਮੈਨੇਜਰ ਕਿ ਇਹ ਮੇਰੀ ਇੱਕ ਜੌਬ ਆ ਜਿਵੇਂ ਆਪਾਂ ਸਾਰੇ ਕੋਈ ਨਾ ਕੋਈ ਜੌਬ ਕਰਦੇ ਆ ਜਿਹਦੇ ਨਾਲ ਅਰਨਿੰਗ ਹੁੰਦੀ ਆ ਨਾ ਇਹ ਸਾਡੀ ਜੌਬ ਆ ਜਿਹੜੀ ਜਿਹਦੇ ਨਾਲ ਅਰਨ ਹੁੰਦਾ ਹੈ ਜਿਹੜਾ ਕਮਿਸ਼ਨ ਬੇਸਡ ਹੁੰਦਾ ਹੈ ਇਹ ਡਿਪੈਂਡ ਕਰਦਾ ਕਿ ਕਿੱਦਾਂ ਆ ਨਾ ਕਿਉਂਕਿ ਸਾਰਾ ਕੁਝ ਇਨਕਲੂਡ ਹੁੰਦਾ ਜਿਦੇ ਵਿੱਚ ਤੁਹਾਡੇ ਰੂਟੀਨ ਇਨਸਪੈਕਸ਼ਨਸ ਹੋ ਗਿਆ ਐਂਟਰੀ ਇਨਸਪੈਕਸ਼ਨ ਫਿਰ ਰੈਂਟ ਕਲੈਕਸ਼ਨ ਹੋਗੀ ਠੀਕ ਹੈ ਮੇਨਟੇਨੈਂਸ ਰਿਕੁਐਸਟ ਕਿਸੇ ਵੀ ਟਾਈਮ ਇੱਕ ਤਰੀਕੇ ਨਾਲ ਸਾਡੀ ਐਂਬੂਲੈਂਸ ਵਾਂਗੂ 24 ਆਰ ਸਰਵਿਸ ਹੀ ਹੋ ਜਾਂਦੀ ਹੈ ਜੀ ਕਿਸੇ ਵੀ ਟਾਈਮ ਪਲੰਬਿੰਗ ਦੀ ਇਸ਼ੂ ਹੋ ਗਿਆ ਜਾਂ ਕੁਝ ਉਹ ਲੈਂਡਲੋਰਡ ਦੀ ਸਿਰਦਰਦੀ ਨਹੀਂ ਸਾਡੀ ਸਿਰਦਰਦੀ ਬਣ ਜਾਂਦੀ ਹੈ ਠੀਕ ਹੈ ਤੇ ਕਮਿਸ਼ਨ ਦੇਖੋ ਮੈਂ ਫਿਗਰਸ ਦੇ ਵਿੱਚ ਤਾਂ ਨਹੀਂ ਇੱਥੇ ਦੱਸ ਸਕਦੀ ਬਟ ਫਿਲਹਾਲ ਹੁੰਦਾ ਹੈ ਕਮਿਸ਼ਨ ਬਟ ਕੋਈ ਇੰਨਾ ਕੋਈ ਖਾਸ ਨਹੀਂ ਹੁੰਦਾ ਜਿੰਨਾ ਤੁਸੀਂ ਐਜ਼ ਅ ਲੈਂਡਲੋਰਡ ਸਟ्रेस ਫਰੀ ਹੋ ਕੇ ਜੀ ਆਪਣੇ ਟਾਈਮ ਨੂੰ ਬਚਾ ਸਕਦੇ ਹੋ ਆਪਣੇ ਕੰਮ ਤੇ ਕਨਸੈਂਟਰੇਟ ਕਰ ਸਕਦੇ ਹੋ ਜੀ ਸਪੋਜ਼ ਕਰੋ ਤੁਹਾਡੇ ਕੋਲ ਮਲਟੀਪਲ ਪ੍ਰੋਪਰਟੀਆਂ ਨੇ ਜੀ ਠੀਕ ਹੈ ਜਾਂ ਤਾਂ ਤੁਸੀਂ ਉਹ ਮਲਟੀਪਲ ਪ੍ਰੋਪਰਟੀਸ ਆਮਸ ਸਕੋਗੇ ਜਾਂ ਫਿਰ ਤੁਸੀਂ ਜੋਬ ਹੀ ਕਰ ਸਕੋਗੇ ਆਪਣੀ ਹਨਾ ਕਿਉਂਕਿ ਸਟ्रेस ਰਹਿੰਦਾ ਤੁਹਾਨੂੰ ਜੀ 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 ਤੇ ਜੇ ਤੁਸੀਂ ਉਹ ਸਾਰਾ ਕੁਝ ਆ ਸਟ्रेस ਲੈ ਆਪਣਾ ਸਟ्रेस ਲੈਵਲ ਆਪਣਾ ਟਾਈਮ ਤੇ ਸਾਰਾ ਕੁਝ ਕੈਲਕੂਲੇਟ ਕਰਕੇ ਦੇਖੋ ਤਾਂ ਸਾਡੇ ਜਿਹੜਾ ਫੀਸ ਐਂਡ ਚਾਰजेस ਹੁੰਦੇ ਆ ਕੁਝ ਵੀ ਨਹੀਂ ਹੁੰਦੇ ਓਕੇ ਤੇ ਕੁਐਸਚਨ ਮੇਰਾ ਨੈਕਸਟ ਆ ਹੁੰਦਾ ਜੀ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਆਪਣੇ ਜਿਹੜਾ ਵੀ ਪ੍ਰੋਸੈਸ ਇਹਦਾ ਰੈਂਟਲ ਇਨਕਲੂਡ ਕਰ ਦਿੱਤਾ ਕਿ ਮੈਂ ਵਿజిਟ ਕਰ ਸਕਦਾ ਆਪਣੀ ਪ੍ਰੋਪਰਟੀ ਫੋਰ ਏਗਜ਼ਾਮਪਲ ਮੈਂ ਤੁਹਾਨੂੰ ਦੱਸਣਾ ਪਾਊਗਾ ਜਾਂ ਜਿਹੜੇ ਉੱਥੇ ਬੰਦੇ ਹਾਂਜੀ ਬਿਲਕੁਲ ਤੁਹਾਨੂੰ ਪਹਿਲੀ ਗੱਲ ਤਾਂ ਕੋਈ ਰੀਜ਼ਨ ਹੋਣਾ ਚਾਹੀਦਾ ਵੈਲਿਡ ਕਿ ਤੁਸੀਂ ਕਿਉਂ ਜਾਣਾ ਤੁਸੀਂ ਬਿਨਾਂ ਸਾਨੂੰ ਇਨਫੋਰਮ ਕੀਤੇ ਪ੍ਰੋਪਰਟੀ ਤੇ ਨਹੀਂ ਜਾ ਸਕਦੇ ਤੁਸੀਂ ਸਾਨੂੰ ਇਨਫੋਰਮ ਕਰੋਗੇ ਅਸੀਂ ਟੈਨੈਂਟ ਨੂੰ ਇਨਫੋਰਮ ਕਰਕੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਫਿਰ ਤੁਹਾਨੂੰ ਅਲਾਉ ਕਰਾਂਗੇ ਇੱਥੇ ਜਾਣ ਲਈ ਕਿਉਂਕਿ ਜਦੋਂ ਆਪਾਂ ਰੈਂਟਲੀ ਪ੍ਰੋਪਰਟੀ ਦੇ ਦਿੰਨੇ ਆ ਆਪਾਂ ਇੱਕ ਉਹ ਉਹਨਾਂ ਦਾ ਚਾਇਓ ਰੈਂਟਲ ਤੇ ਪ੍ਰਾਪਰਟੀ ਦੇ ਰਿਹਾ ਬਟ ਉਹ ਪੇ ਕਰ ਰਿਹਾ ਪ੍ਰਾਪਰਟੀ ਤੇ ਰਹਿਣ ਨੂੰ ਉਹਨਾਂ ਦਾ ਘਰ ਹੈ ਉਹ ਤੇ ਆਪਾਂ ਕਿਸੇ ਦੇ ਘਰ ਵੀ ਬਿਨਾਂ ਇੱਧਾਂ ਨਹੀਂ ਜਾ ਸਕਦੇ ਚੰਗੀ ਗੱਲ ਹੈ ਜੀ ਕਿਉਂਕਿ ਇਵੇਂ ਹੁੰਦਾ ਆਪਾਂ ਲੱਖਾਂ ਡਾਲਰ ਲਾ ਕੇ ਇਨਵੈਸਟਮੈਂਟ ਕੀਤੀ ਹੈ ਤੇ ਬੰਦਾ ਅਗਲਾ ਟੇਕ ਕੇਅਰ ਪ੍ਰਾਪਰ ਨਾ ਟੰਗਣਾ ਨਹੀਂ ਕਰ ਰਿਹਾ ਤਾਂ ਇਵੇਂ ਲੱਗਦਾ ਵੀ ਸਾਡੇ ਦਿਲ ਦਾ ਟੁਕੜਾ ਕੋਈ ਇਵੇਂ ਹਨ ਤੁਸੀਂ ਸਮਝ ਸਕਦੇ ਹੋ ਤੇ ਮੇਰਾ ਨੈਕਸਟ ਕੁਐਸਚਨ ਫੋਰ ਐਗਜ਼ਾਮਪਲ ਰੀਨਿਊ ਸਿਲੇਟਡ ਜਿਵੇਂ ਆਪਾਂ ਪ੍ਰਾਪਰਟੀ ਇੱਕ ਸਾਲ ਵਾਸਤੇ ਦੇ ਦੇ ਉਹਦੇ ਬਾਅਦ ਰੀਨਿਊ ਕਰਨੇ ਪੈਂਦੇ ਆ ਤੇ ਉਹਦਾ ਕੀ ਪ੍ਰੋਸੈਸ ਹੈ ਵੀ ਇੱਕ ਸਾਲ ਕੰਪਲੀਟ ਹੋ ਕੇ ਦੂਜੇ ਸਾਲ ਜਿਹੜੀ ਪ੍ਰੋਪਰਟੀ ਚਾਰਡ ਹੈ ਦਾ ਸੇਮ ਟੈਨੈਂਟ ਹੀ ਕੰਟੀਨਿਊ ਕਰਨਾ ਚਾਹੁੰਦਾ ਤੇ ਜਿਹੜਾ ਰੈਂਟ ਵੱਧਦਾ ਹੈਗਾ ਜਿਹੜਾ ਬੌਂਡ ਆਪਾਂ ਨੇ ਦਿੱਤਾ ਉਹਦੇ 'ਚ ਕੁਝ ਇਨਕ੍ਰੀਮੈਂਟ ਕੁਛਵੇਂ ਉਹਦੇ ਬਾਰੇ ਤੁਸੀਂ ਦੱਸੋ ਜਦੋਂ ਲੀਜ਼ ਰੀਨਿਊ ਹੁੰਦੀ ਆ ਬੌਂਡ ਉਹੀ ਸੇਮ ਹੀ ਰਹਿੰਦਾ ਕਿਉਂਕਿ ਉਹ ਸੇਮ ਹੀ ਟੈਨੈਂਟਸ ਨੇ ਹਣਾ ਤੇ ਇਨ ਕੇਸ ਜੇ ਹੋਲ ਲੀਜ਼ ਅਪ ਪਹਿਲਾਂ ਜਦੋਂ ਲੀਜ਼ ਬ੍ਰੇਕ ਆਨ ਦਾ ਟਾਈਮ ਨੇਡ ਜਦੋਂ ਲੀਜ਼ ਫਿਨਿਸ਼ ਹੋਣ ਦਾ ਟਾਈਮ ਹੁੰਦਾ ਨੇੜੇ ਆਉਂਦਾ ਉਹ ਤੋਂ ਪਹਿਲਾਂ ਉਹਨਾਂ ਨੂੰ 60 ਡੇਸ ਦਾ ਸੀ ਨੋਟਿਸ ਭੇਜ ਦਿੰਨੇ ਆ 60 ਡੇਸ ਆ ਹਾਂ ਜੀ ਡਿਪੈਂਡ ਕਰਦਾ 30 ਟੂ 60 ਡੇਸ ਹੁੰਦਾ ਤੇ 60 ਡੇਸ ਵੀ ਤੁਹਾਡੀ ਲੀਜ਼ ਇੰਨੀ ਤਰੀਕ ਨੂੰ ਐਕਸਪਾਇਰ ਹੋਣੀ ਆ ਤੁਸੀਂ ਕੰਟੀਨਿਊ ਕਰਨਾ ਚਾਹੁੰਦੇ ਹੋ ਕਿ ਨਹੀਂ ਜੇ ਉਹ ਕੰਟੀਨਿਊ ਕਰਨਾ ਚਾਹੁੰਦੇ ਆ ਤਾਂ ਪ੍ਰੋਸੈਸ ਸੇਮ ਹੀ ਚੱਲ ਰਹਿੰਦੇ ਲੀਜ਼ ਰੀਨਿਊਅਲ ਹੁੰਦੀ ਆ ਨਵੇਂ ਪੇਪਰਵਰਕ ਸਾਈਨ ਹੁੰਦਾ ਤੇ ਬਾਕੀ ਸਾਰਾ ਕੁਝ ਸੇਮ ਰਹਿੰਦਾ ਤੇ ਮੇਰੇ ਦਿਮਾਗ 'ਚ ਇੱਕ ਹੋਰ ਕੁਐਸਚਨ ਆਇਆ ਜੀ ਫੋਰ ਐਗਜ਼ਾਮਪਲ ਆ ਕੋਈ ਬੰਦਾ ਐਡੀਲੇਡ ਮੇਰੀ ਪ੍ਰੋਪਰਟੀ 'ਚ ਰਹਿੰਦਾ ਹੈ ਤਾਂ ਉਹਨੂੰ ਐਮਰਜੈਂਸੀ ਹੋ ਗਿਆ ਉਹਨੂੰ ਮੂਵ ਹੋਣਾ ਪੈ ਗਿਆ ਮੈਲਬਨ ਸਿਡਨੀ ਜਿੱਥੇ ਵੀ ਜਾਣਾ ਤੇ ਉਹਨੇ ਮੇਰੇ ਨਾਲ 1 ਸਾਲ ਦਾ ਲੀਜ਼ ਕੰਟਰੈਕਟ ਕੀਤਾ ਹੋਇਆ ਸੀ ਸਰਟਨਲੀ ਉਹ ਮੂਵ ਹੋ ਗਿਆ ਤਾਂ ਉਹਦੇ 'ਚ ਮੰਨ ਕੇ ਚੱਲੋ ਮੈਨੂੰ ਹੁਣ ਨੈਕਸਟ 2 ਔਰ 3 ਵੀਕ ਲਈ ਕੋਈ ਰੈਂਟ ਬੰਦਾ ਨਹੀਂ ਲੱਭਾ ਤਾਂ ਉਹਦਾ ਲਾਸ ਕਿਵੇਂ ਕਵਰ ਕਰੇਗਾ ਉਹ ਤੁਸੀਂ ਪੇ ਕਰੋਗੇ ਜਾਂ ਉਹ ਮੇਰਾ ਲਾਸ ਹੈ ਕਿਹਦਾ ਲਾਸ ਹੈ ਨਹੀਂ ਦੇਖੋ ਜੀ ਜੇ ਇਦਾਂ ਦੀ ਕੋਈ ਐਮਰਜੈਂਸੀ ਆਂਦੀ ਆ ਤਾਂ ਉਹਨਾਂ ਦਾ ਫਰਜ਼ ਬਣਦਾ ਜਿਹੜੇ ਟੈਨੈਂਟ ਹੈ ਕਿ ਸਾਨੂੰ ਇਨਫੋਰਮ ਕਰਨ ਟਾਈਮ ਦੇ ਉੱਤੇ ਠੀਕ ਹੈ ਉਹ ਚ ਲੀਜ਼ ਬ੍ਰੇਕ ਹੁੰਦੀ ਆ ਜਿੰਨਾ ਟਾਈਮ ਪਹਿਲੀ ਗੱਲ ਉਹਨਾਂ ਨੇ ਇੱਕ ਤਾਂ ਹੁੰਦਾ ਕਿ ਲੀਜ਼ ਟਰਾਂਸਫਰ ਦੀ ਆਪਸ਼ਨ ਵੀ ਹੁੰਦੀ ਆ ਜੇ ਉਹਨਾਂ ਕੋਲ ਕੋਈ ਟੈਨੈਂਟ ਹੈਗਾ ਤੇ ਉਹ ਸਾਨੂੰ ਇਨਫੋਰਮ ਕਰਨ ਅਸੀਂ ਉਹਨੂੰ ਵੈਰੀਫਾਈ ਕਰਾਂਗੇ ਸਭ ਕੁਝ ਸਹੀ ਹੁੰਦਾ ਤਾਂ ਉਹ ਲੀਜ਼ ਜਿਹੜੀ ਆ ਉਹਨਾਂ ਦੇ ਅਗਲੇ ਟੈਨੈਂਟ ਦੇ ਟਰਾਂਸਫਰ ਹੋ ਜਾਂਦੀ ਆ ਹਨਾ ਇਨ ਕੇਸ ਜੇ ਇਦਾਂ ਦਾ ਨਹੀਂ ਆ ਉਹਦੇ ਵਿੱਚ ਕੀ ਹੋਊਗਾ ਜਿੰਨਾ ਟਾਈਮ ਪ੍ਰੋਪਰਟੀ ਰੈਂਟ ਤੇ ਨਹੀਂ ਚੜੂਗੀ ਜੀ ਤੇ ਉਹ ਟੈਨੈਂਟ ਨੂੰ ਉਹਦੇ ਲਈ ਪੇ ਕਰਨਾ ਪਊਗਾ ਪੇ ਕਰਨਾ ਪਊਗਾ ਜੀ ਐਡਵਰਟਾਈਜ਼ਮੈਂਟ ਫੀਸ ਉਹਨਾਂ ਨੂੰ ਪੇ ਕਰਨੀ ਪੈਂਦੀ ਆ ਫੀਸ ਬ੍ਰੇਕ ਚਾਰजेस ਹੁੰਦੇ ਆ ਉਹਦੇ ਵੀ ਅਲੱਗ-ਅਲੱਗ ਚਾਰजेस ਹੁੰਦੇ ਆ ਬਟ ਉਹੀ ਹੁੰਦਾ ਕਿ ਜੇ ਇਹ ਮੈਂ ਇਨਫੋਰਮੇਸ਼ਨ ਟੈਨੈਂਟਸ ਨੂੰ ਤਾਂ ਲੈਂਡਲੋਰਡਸ ਸਭ ਨੂੰ ਦੇਣਾ ਚਾਹੁੰਗੀ ਕਿ ਨੋਟਿਸ ਪੀਰੀਅਡ ਹੁੰਦਾ ਹੈ ਇਹਦੇ ਵਿੱਚ ਇੱਕ ਪ੍ਰੋਪਰ ਆਪਣਾ ਨੋਟਿਸ ਸਰਵ ਕਰਾਇਆ ਕਰੋ ਜੇ ਤੁਹਾਨੂੰ ਲੱਗਦਾ ਕਿ ਇਦਾਂ ਆਉਣ ਵਾਲੇ ਟਾਈਮ 'ਚ ਤੁਹਾਡੇ ਤੇ ਇਦਾਂ ਦਾ ਟਾਈਮ ਆ ਸਕਦਾ ਹੈ ਕਿ ਐਸ ਤੁਸੀਂ ਟੈਨੈਂਟ ਹੋ ਤੁਸੀਂ ਕਿੱਥੇ ਰਹਿ ਰਹੇ ਹੋ ਤੇ ਤੁਹਾਨੂੰ ਇੱਕ ਮੂਵ ਹੋਣਾ ਪੈਣਾ ਹੈ ਜਾਂ ਕੁਝ ਵੀ ਆ ਤਾਂ ਤੁਸੀਂ ਇਨਫੋਰਮ ਕਰੋ ਟਾਈਮ ਟੂ ਟਾਈਮ ਆਪਣੇ ਟਾਈਮ ਤੇ ਨੋਟਿਸ ਦਵੋ ਕਿਉਂਕਿ ਫਿਰ ਜਿਹੜੇ ਫालतू ਦੇ ਖਰਚੇ ਆ ਤੁਹਾਨੂੰ ਉਹ ਤੋਂ ਤੁਸੀਂ ਬਚ ਸਕੋ ਚਲੋ ਵਧੀਆ ਜੀ ਤੁਸੀਂ ਮੈਨੂੰ ਮੇਰੇ ਕੁਐਸਚਨਾਂ ਦੇ ਸਾਰੇ ਦਾ ਜਵਾਬ ਦਿੱਤਾ ਤੇ ਬਸ ਮੈਂ ਇੱਕ ਗੱਲ ਕਹਿਣਾ ਚਾਹੂੰਗੀ ਸੌਰੀ ਮੈਂ ਤੁਹਾਨੂੰ ਵਿੱਚ ਟੋਕੇ ਆ ਤੁਸੀਂ ਉਹਦਾ ਬੜਾ ਸੋਹਣਾ ਕੀਤਾ ਮੈਂ ਉਹ ਦੇਖ ਰਹੀ ਸੀਗੀ ਨਾਲ ਦੀ ਨਾਲੇ ਅਗਲਾ ਕੁਐਸਚਨ ਆ ਗਿਆ ਕਿ ਦਿਲ ਦਾ ਟੁਕੜਾ ਜਦੋਂ ਦਿੰਨੇ ਆ ਵੀ ਕੋਈ ਡੈਮੇਜ ਤਾਂ ਨਹੀਂ ਕਰ ਰਹੇ ਉਹ ਚੀਜ਼ਾਂ ਨੂੰ ਹੀ ਅੱਗੇ ਓਵਰਕਮ ਕਰਨ ਨੂੰ ਪ੍ਰੋਪਰਟੀ ਮੈਨੇਜਮੈਂਟ ਬਣਿਆ ਸਿਰਫ ਇਹ ਸਭ ਤੋਂ ਵੱਡਾ ਰੀਜ਼ਨ ਇਹੀ ਹੈ ਕਿ ਅਸੀਂ ਤੁਹਾਡੀ ਪ੍ਰਾਪਰਟੀ ਨੂੰ ਟੇਕ ਕੇਅਰ ਕਰਾਂਗੇ ਤੁਹਾਨੂੰ ਜੇ ਥੋੜਾ ਜਿਹਾ ਜੇ ਲੱਖਾਂ ਦੀ ਪ੍ਰਾਪਰਟੀ ਲੈ ਕੇ ਤੁਸੀਂ ਕੁਝ ਸੌ ਦੇ ਵਿੱਚ ਪੇ ਵੀ ਕਰ ਰਹੇ ਹੋ ਤਾਂ ਉਹ ਤੁਹਾਡੇ ਹੀ ਬੈਨੀਫਿਟ ਲਈ ਹੈ ਜੇ ਤੁਸੀਂ ਤੁਸੀਂ ਕਹਿਆ ਕਿ ਲੈਂਡਲੋਰਡ ਜਾ ਸਕਦਾ ਹੈ ਕਿ ਨਹੀਂ ਜਿਹੜੀ ਰੂਟੀਨ ਇਨਸਪੈਕਸ਼ਨਸ ਹੁੰਦੀਆਂ ਨੇ ਉਹ ਸਾਰੀਆਂ ਇਸੇ ਲਈ ਅਸੀਂ ਜਿਹੜੀ ਰੂਟੀਨ ਇਨਸਪੈਕਸ਼ਨਸ ਕਰਾਂਗੇ ਜਾਂ ਅਦਰ ਇਨਸਪੈਕਸ਼ਨਸ ਹੁੰਦੀਆਂ ਨੇ ਉਹ ਇਸੇ ਲਈ ਹੁੰਦੀਆਂ ਨੇ ਕਿ ਜਿਹੜਾ ਤੁਹਾਡਾ ਦਿਲ ਦਾ ਟੁਕੜਾ ਹੈ ਵੀ ਉਹਨੂੰ ਅਸੀਂ ਚੈੱਕ ਕਰ ਸਕੀਏ ਕਿ ਉਹ ਸਹੀ ਹਾਲਤ ਚ ਹੈਗਾ ਜਾਂ ਨਹੀਂ ਨਹੀਂ ਸਹੀ ਚੰਗੀ ਚੰਗੀ ਗੱਲ ਹੈ ਜੀ ਦੇਖੋ ਵਧੀਆ ਕਿਉਂਕਿ ਲੱਖਾਂ ਦੀ ਪ੍ਰਾਪਰਟੀ ਇਨਵੈਸਟਮੈਂਟ ਕਰਕੇ ਸੋਚੇ ਵੀ 100 ਡਾਲਰ 200 ਡਾਲਰ ਬਚਾਉਣ ਦੇ ਚੱਕਰ ਚ ਆਪਾਂ ਉਹ ਚੀਜ਼ ਗਵਾ ਬੈਠੇ ਜੋ ਨਹੀਂ ਗਵਾਉਣੀ ਚਾਹੀਦੀ ਅਗਰ ਤੁਸੀਂ ਸੋਚ ਰਹੇ ਹੋ ਵੀ ਤੁਹਾਡੇ ਕੋਲ ਪ੍ਰਾਪਰਟੀ ਹੈਗੀ ਆ ਤੁਸੀਂ ਸਿਦਰ ਦੀ ਨਹੀਂ ਲੈਣਾ ਚਾਹੁੰਦੇ ਤਾਂ ਪ੍ਰੈਫਰ ਮੈਂ ਤੁਹਾਨੂੰ ਰეკਮੈਂਡ ਕਰੂੰਗਾ ਵੀ ਕਿਸੇ ਜੈਂਟਲ ਕੋਲ ਜਾਓ ਕਿਉਂਕਿ ਉਹ ਸਾਰੀ ਚੀਜ਼ ਦੀ ਰਿਸਪੋਨਸੀਬਿਲਟੀ ਟੇਕ ਕੇਰ ਲੈਣਗੇ ਚਲੋ ਮਿਨਿਮਮ ਜਿਹੜੀ ਇਹਨਾਂ ਦੇ ਕਮਿਸ਼ਨ ਉਹ ਤਾਂ ਲੈ ਨਹੀਂ ਬੰਦੇ ਕਿਉਂਕਿ ਟੈਨਸ਼ਨ ਵੀ ਉਹ ਲੈ ਰਹੇ ਨੇ ਜਿਵੇਂ ਮੈਂ ਇਹਨਾਂ ਨੂੰ ਆਪਣਾ ਕਿੱਸਾ ਦੱਸਿਆ ਵੀ ਮੈਂ ਇਨਵੈਸਟਮੈਂਟ ਪ੍ਰੋਪਰਟੀ ਹੈ ਮੈਂ ਰੈਂਟਾ ਨੂੰ ਦੇਣ ਆ ਅੱਗੇ ਬੰਦਿਆਂ ਨੂੰ ਦੇਣਾ ਚਾਹੁੰਦਾ ਤਾਂ ਇਹਦੇ ਏਜੰਟ ਅਬ ਜੇ ਮੈਂ ਏਜੰਟ ਹਾਇਰ ਕਰਦਾ ਤਾਂ ਕੀ ਬੈਨੀਫਿਟ ਤੇ ਕੀ ਨੁਕਸਾਨ ਨੇ ਗਰੇਵਾਲ ਜੀ ਨੇ ਮੈਨੂੰ ਬਹੁਤ ਪ੍ਰੋਪਰ ਢੰਗ ਨਾਲ ਸਮਝਾਇਆ ਜੀ ਤਾਂ ਸੌਰੀ ਮਾਫੀ ਚਾਹੁੰਦਾ ਮੇਰੇ ਪੰਜਾਬੀ ਥੋੜੀ ਟੁੱਟੀ-ਫੁੱਟੀ ਆ ਗਈ ਮੈਂ ਟਰਾਈ ਕਰ ਰਿਹਾ ਜਿੰਨਾ ਵਧੀਆ ਢੰਗ ਨਾਲ ਆ ਮਦਰ ਟੰਗਾ ਹਰਿਆਣਵੀ ਹੈ ਬਟ ਮੈਂ ਟਰਾਈ ਕਰਦਾ ਪਿਆ ਪੰਜਾਬੀ ਜਿੰਨੀ ਵਧੀਆ ਬੋਲ ਸਕੇ ਤਾਂ ਥੈਂਕ ਯੂ ਐਚ ਕੇ ਅਗਰ왈 ਜਿੱਤ ਤੇ ਲਾਸਟ ਮੇਰਾ ਕੁਐਸਚਨ ਤਾਂ ਚਲ ਮੇਰੇ ਕੋਲ ਜਿੰਨੇ ਕੁਐਸਚਨ ਸੀ ਮੈਂ ਪੁੱਛ ਲਿੱਤੇ ਤਾਂ ਤੁਸੀਂ ਇਵੇਂ ਕੋਈ ਚੀਜ਼ ਮੈਨੂੰ ਦੱਸਣਾ ਚਾਹੁੰਦੇ ਹੋ ਵੀ ਮੈਂ ਭੁੱਲ ਗਿਆ ਜਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਵੀ ਹਾਂ ਤੁਸੀਂ ਆ ਚੀਜ਼ ਤੇ ਧਿਆਨ ਰੱਖਿਓ ਹੈ ਜੇ ਇਨ ਫਿਊਚਰ ਤੁਸੀਂ 에ਜੰਟ ਹਾਇਰ ਕਰ ਰਹੇ ਹੋ ਹੈ ਕਿ ਕੁਝ ਐਵੇਂ ਕੁਝ ਤੁਸੀਂ ਦੱਸਣਾ ਚਾਹੋ ਬਿਲਕੁਲ ਜੀ ਸਭ ਤੋਂ ਪਹਿਲਾਂ ਤਾਂ ਮੈਂ ਹੀ ਦੱਸਣਾ ਚਾਹੂੰਗੀ ਕਿ ਸਾਡੀ ਆਪਣੀ ਗੋਲਡਨ ਪਾਥ ਰੀਅਲ ਅਸਟੇਟ ਪ੍ਰੋਪਰਟੀ ਮੈਨੇਜਮੈਂਟ ਕੰਪਨੀ ਹੈਗੀ ਆ ਤੇ ਕੋਈ ਵੀ ਤੁਹਾਨੂੰ ਇਸ਼ੂ ਹੁੰਦਾ इवन ਜੇ ਤੁਸੀਂ ਆਪ ਵੀ ਸੰਭਾਲ ਰਹੇ ਹੋ ਕੋਈ ਪ੍ਰੋਬਲਮ ਆ ਗਈ ਹੈ ਤੇ ਤੁਹਾਨੂੰ ਲੱਗਦਾ ਕਿ ਤੁਹਾਡੀ ਅਸੀਂ ਹੈਲਪ ਕਰ ਸਕਦੇ ਹਾਂ ਕਿਸੇ ਤਰੀਕੇ ਨਾਲ ਸਾਨੂੰ ਜਰੂਰ ਸੰਪਰਕ ਕਰੋ ਹਰ ਚੀਜ਼ ਪੈਸੇ ਨਾਲ ਨਹੀਂ ਹੁੰਦੀ ਅਸੀਂ ਉੱਥੇ ਕੋਈ ਫੀਸ ਐਂਡ ਚਾਰजेस ਨਹੀਂ ਲਾਵਾਂਗੇ ਇੱਕ ਸਲਾਹ ਦੇਣ ਲਈ ਤੇ ਜਰੂਰ ਕੰਟੈਕਟ ਕਰੋ ਤੇ 골ਡਨ ਪਾਥ ਰੀਅਲ اسٹیਟ ਜਿਹੜੀ ਫਿਲਹਾਲ ਉਹ ਸਿਰਫ ਇਸ ਟਾਈਮ ਦੇ ਉੱਤੇ ਸਿਰਫ ਇੱਕ ਪ੍ਰਾਪਰਟੀ ਮੈਨੇਜਮੈਂਟ ਕੰਪਨੀ ਆ ਅਸੀਂ ਮੈਂ ਰੈਂਟਲ ਹੀ ਮੈਨੇਜ ਕਰ ਰਹੇ ਹਾਂ ਫਿਲਹਾਲ ਠੀਕ ਹੈ ਤੇ ਸਾਨੂੰ ਜਰੂਰ ਸੰਪਰਕ ਕਰੋ ਤੇ ਬਾਕੀ ਹੋਰ ਮੈਨੂੰ ਲੱਗਦਾ ਕਿ ਆਲਮੋਸਟ ਸਾਰੇ ਕੁਐਸ਼ਨਸ ਦੇ ਆਨਸਰ ਦੇ ਹੀ ਦਿੱਤੇ ਬਟ ਜੇ ਕਿਤੇ ਲੱਗਦਾ ਤੁਹਾਨੂੰ ਕਿ ਮੇਰੇ ਤੋਂ ਕੋਈ ਪੁਲਚਕ ਹੋ ਗਈ ਦੱਸਣ ਲੱਗੇ ਜਾਂ ਫਿਰ ਤੁਹਾਡੇ ਕੋਈ ਕੁਐਸ਼ਨ ਰਹਿ ਗਏ ਨੇ ਤਾਂ ਸਾਨੂੰ ਜਿਵੇਂ ਆਪਾਂ ਹੁਣ ਅੱਜ ਸੰਦੀਪ ਕੁਮਾਰ ਨੂੰ ਮਿਲਿਆ ਉਦਾਂ ਹੀ ਤੁਸੀਂ ਸਾਨੂੰ ਸੰਪਰਕ ਕਰੋ ਆਪਾਂ ਦੁਬਾਰਾ ਬੈਠਾਂਗੇ ਮੁੱਦੇ ਰੀਅਲ ਏਸਟੇਟ ਦੇ ਵਿੱਚ ਤੇ ਡਿਸਕਸ਼ਨ ਕਰਾਂਗੇ ਫਰਦਰ ਇਸ ਟੌਪਿਕ ਦੇ ਉੱਤੇ ਤੇ ਜੇ ਤੁਸੀਂ ਕੈਮਰਾ ਸ਼ਾਈ ਹੋ ਤੁਹਾਨੂੰ ਕੈਮਰਾ ਫੇਸ ਕਰਨਾ ਮੁਸ਼ਕਿਲ ਲੱਗਦਾ ਤਾਂ ਤੁਸੀਂ ਸਾਨੂੰ ਆਪਣੇ ਸਵਾਲ ਰਿਟਰਨ 'ਚ ਭੇਜੋ ਚਾਹੇ ਆਪਣੇ ਪ੍ਰੋਬਲਮਸ ਜੋ ਵੀ ਇਸ਼ੂਸ ਨੇ ਸਾਨੂੰ ਰਿਟਰਨ 'ਚ ਭੇਜੋ ਅਸੀਂ ਜ਼ਰੂਰ ਡਿਸਕਸ ਆਪਣੇ ਸ਼ੋਅ ਦੇ ਵਿੱਚ ਰੀਅਲ ਏਸਟੇਟ ਦੇ ਮੁੱਦੇ ਦੇ ਵਿੱਚ ਤੇ ਉਸ ਤੋਂ ਇਲਾਵਾ ਈਵਨ ਜੇ ਕੁਝ ਐਦਾਂ ਦੇ ਕੌਨਫਿਡੈਂਸ਼ੀਅਲ ਚੀਜ਼ਾਂ ਵੀ ਨੇ ਤਾਂ ਅਸੀਂ ਤੁਹਾਨੂੰ ਖੁਦ ਕੰਟੈਕਟ ਕਰਕੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ। ਥੈਂਕ ਯੂ ਸੋ ਮਚ ਅਜਕੇ ਗਰੇਵਾਲ ਜੀ ਤੁਸੀਂ ਮੇਰੇ ਪ੍ਰਾਪਰਟੀ ਦੇ ਰਿਲੇਟਡ ਜਿੰਨੇ ਵੀ ਕੁਐਸਚਨ ਨੇ ਪ੍ਰਾਪਰਟਾਂਗ ਨਾਮ ਨੂੰ ਸਮਝਾਇਆ ਆ ਤਾਂ ਦੇਖੋ ਸਭ ਦੇ ਦਿਮਾਗ 'ਚ ਸੇਮੇ ਕੁਐਸਚਨ ਹੁੰਦੇ ਕਿਸੇ ਕੋਲ ਇੱਕ ਦੋ ਜ਼ਿਆਦਾ ਹੁੰਦਾ ਕਿਸੇ ਕੋਲ ਇੱਕ ਦੋ ਘੱਟ ਹੁੰਦਾ ਬਟ ਜਿਵੇਂ ਅੱਜ ਕੇ ਗਰੇਵਾਲ ਜੀ ਨੇ ਕਿਹਾ ਇਸ ਅਗਰ ਤੁਸੀਂ ਵੇਖ ਰਹੇ ਤੁਹਾਡੇ ਕੋਲ ਇਨਵੈਸਟਮੈਂਟ ਪ੍ਰੋਪਰਟੀ ਹੈ ਜਾਂ ਤੁਸੀਂ ਲਾਬਰੇਜੈਂਟ ਪਲੀਜ਼ ਗੋਲਡਨ ਪਾਥ ਨੂੰ ਅਪਰੋਚ ਕਰੋ ਤਾਂ ਜੇ ਵਧੀਆ ਬੰਦੇ ਨੇ ਤੁਹਾਨੂੰ ਪ੍ਰੋਪਰ ਗਾਈਡ ਕਰਨਗੇ ਤੇ ਥੈਂਕ ਯੂ ਸੋ ਮੱਚ ਕਿਰਪਾਲ ਜੀ ਥੈਂਕ ਯੂ ਸੋ ਮੱਚ ਤਾਂ ਮਾਫੀ ਚਾਹਦਾ ਸਾਰੇ ਭੈਣ ਭਰਾ ਨੂੰ ਮੇਰੀ ਪੰਜਾਬੀ ਥੋੜੀ ਟੁੱਟੀ ਫੁੱਟੀ ਹੈ ਮੈਂ ਟਰਾਈ ਕਰਦਾ ਪਿਆ ਪ੍ਰੋਪਰ ਢੰਗ ਨਾਲ ਬੋਲਣ ਦੀ ਤੇ ਤੁਸੀਂ ਇਵੇਂ ਹੀ ਮੇਰਾ ਮੈਨੂੰ ਪਿਆਰ ਬਖਸ਼ੋਗੇ ਤਾਂ ਮੈਂ ਪ੍ਰੋਪਰ ਢੰਗ ਨਾਲ ਲੱਗਾ ਹੋਰ ਸਿੱਖ ਕੇ ਇੰਪਰੂਵ ਕਰਾਂਗਾ ਜੀ ਥੈਂਕ ਯੂ ਜੀ ਥੈਂਕ ਯੂ ਸੰਦੀਪ ਕੁਮਾਰ ਸਾਡੇ ਸ਼ੋਅ ਤੇ ਆਉਣ ਲਈ ਥੈਂਕ ਯੂ ਪਿੰਡ ਆਸਟ੍ਰੇਲੀਆ ਦੇ ਸਾਰੇ ਦਰਸ਼ਕਾਂ ਨੂੰ ਆਪਾਂ ਫੇਰ ਮਿਲਾਂਗੇ ਅਗਲੇ ਫਰਡੇ ਨੂੰ ਸ਼ਾਮ ਨੂੰ 7 ਵਜੇ ਧੰਨਵਾਦ Thank you